ਸੀਮਾ ਸੁਰੱਖਿਆ ਬਲ ਦੀ ਗੋਲੀ ਕਾਰਨ ਪਾਕਿਸਤਾਨੀ ਔਰਤ ਦੇ ਜ਼ਖਮੀ ਹੋਣ ਦੀ ਖਬਰ ਹੈ। ਉਕਤ ਔਰਤ ਦਾ ਨਾਂ ਗੁਲਸ਼ਨ ਹੈ ਅਤੇ ਉਹ ਜ਼ਿਲ੍ਹਾ ਗੁਰਦਾਸਪੁਰ ਦੇ derababananak ਥਾਈਂ ਭਾਰਤ ਵਿੱਚ ਘੁਸਪੈਠ ਕਰਨ ਦੀ ਕੋਸ਼ਿਸ਼ ਵਿੱਚ ਸੀ। ਇਸ ਸਮੇਂ ਜ਼ਖਮੀ ਮਹਿਲਾ ਦਾ ਅੰਮ੍ਰਿਤਸਰ ਵਿੱਚ ਇਲਾਜ ਕੀਤਾ ਜਾ ਰਿਹਾ ਹੈ। ਇਸ ਮੌਕੇ ਤੇ ਸ਼ਮਸ਼ੇਰ ਸਿੰਘ ਅਤੇ ਡਾਕਟਰ ਨੇ ਕਿਹਾ।
ਗਿਆਨ ਸਿੰਘ ਮੇਰਾ ਨਾਮ ਹੌਲਦਾਰ ਆ, ਥਾਣਾ derababananak ਤੋਂ।
ਕਿਹੜਾ ਥਾਣਾ ਜੀ? ਕੀ ਹੋਇਆ ਸਰ ਕੁੜੀ ਨੂੰ?
ਪਤਾ ਨਹੀਂ, ਸਾਨੂੰ bsf ਵਾਲੇ ਦੇ ਗਏ ਸੁਬਾਹ, ਇੱਥੇ ਵੀ ਦਾਖਲ ਕਰਾ ਕੇ ਗਏ ਆ, ਸਾਡੀ ਤਾਂ ਸਿਕਿਉਰਿਟੀ ਹੈ ਬਸ।
ਹਾਂ, ਗੋਲੀ ਗੋਲੀ ਲੱਗੀ ਕਿ
ਇਹ ਨਹੀਂ ਪਤਾ, ਡਾਕਟਰਾਂ ਦੀ ਰਿਪੋਰਟ ਤੋਂ ਪਤਾ ਲੱਗੂਗਾ ਜੋ ਵੀ ਹੋਊ।
ਕੋਈ ਨਾਮ ਇਹਦਾ ਪਤਾ ਲੱਗਾ, ਕਿੱਥੋਂ ਪਿਛੋਕੜ ਹੈਗਾ ਵਾ, ਕਿੱਥੋਂ ਦੀ ਕੁੜੀ ਹੈਗੀ ਹੈ?
ਨਹੀਂ, ਸਾਨੂੰ ਇਸ ਬਾਰੇ ਕੁਛ ਨਹੀਂ ਪਤਾ।
ਤੇ ਕਦੋਂ ਦੀ- ਅ, ਕਦੋਂ ਲੈ ਗਏ ਇਹਨੂੰ?
ਕੀ ਵੱਜਾ, ਕੀ ਨਹੀਂ ਵੱਜਾ, ਕੁਛ ਉਹਦਾ ਪਤਾ ਲੱਗ ਚੁੱਕਾ ਜਾਂ ਨਹੀਂ?
ਇਹ ਤਾਂ ਆਪਾਂ ਹੁਣ ਕੋਈ ਡੇਢ ਕੁ ਘੰਟਾ ਹੋਇਆ ਹੁਣੇ ਲੈ ਕੇ ਆਏ bsf ਵਾਲੇ, ਅਸੀਂ ਸਾਨੂੰ ਨਾਲ ਸਿਕਿਉਰਿਟੀ ਵਾਸਤੇ ਲੈ ਕੇ ਆਏ ਬਸ।
ਹਾਂ, ਪਿਛੋਕੜ ਦਾ ਕੋਈ ਪਤਾ ਨਹੀਂ ਲੱਗਦਾ ਪਿਆ ਵੀ ਕਿੱਥੋਂ ਦੀ ਹੈਗੀ ਹੈ।
ਨਹੀਂ, ਕੋਈ ਪਤਾ ਨਹੀਂ।
ਸਾਨੂੰ ਕਾਲ ਆਈ ਹੈ, ਮ, ਅਸੀਂ ਤੇ ਕੇਸ ਦੇਖ ਰਹੇ ਹਾਂ ਜੇ, ਇਹਨੂੰ ਅਸੈਸ ਕਰ ਰਹੇ ਹਾਂ। ਉਹਨੂੰ ਇੰਜਰੀ ਹੈਗੀ ਹੈ ਵਿਸਕਸ ਦੇ ਵਿੱਚ, ਜਿਹਨੂੰ ਅਸੀਂ ਰੈਕਟਮ ਕਹਿੰਦੇ ਹਾਂ, ਤੇ ਵਜਾਈਨਾ 'ਚ ਵੀ ਇੰਜਰੀ ਹੈਗੀ ਹੈ ਔਰ ਕੋਈ ਅਜੇ ਹਿਸਟਰੀ ਕਲੀਅਰਲੀ ਅਵੇਲੇਬਲ ਨਹੀਂ ਹੈ। ਲੇਡੀ ਸ਼ੌਕ 'ਚ ਹੈ, ਸਾਨੂੰ ਨਹੀਂ ਪਤਾ ਲੱਗ ਰਿਹਾ ਕੁਝ ਵੀ ਇਹਦਾ, ਲੇਕਿਨ ਪੇਸ਼ੈਂਟ ਨੂੰ ਇਮੀਡੀਏਟਲੀ ਸਰਜਰੀ ਦੀ ਜ਼ਰੂਰਤ ਹੈਗੀ।
ਖਤਰੇ 'ਚ ਵਾ?
ਪੇਸ਼ੈਂਟ ਪੂਰੀ ਖਤਰੇ 'ਚ ਹੈਗੀ।
ਗੋਲੀ ਵੱਜੀ?
ਇਹ ਨਹੀਂ ਕਿਹਾ ਜਾ ਸਕਦਾ ਅਜੇ, ਕਿਉਂਕਿ ਸਾਡੇ ਕੋਲ ਹਿਸਟਰੀ ਨਹੀਂ ਹੈ ਅਜੇ। ਅਸੀਂ ਇਹਨੂੰ ਅਸੀਂ ਥੋੜ੍ਹੀ ਦੇਰ ਅਸੈਸ ਕਰਾਂਗੇ ਤੇ ਅਸੀਂ ਸੀਟੀ ਸਕੈਨ ਕਰਾ ਕੇ ਦੇਖਦੇ ਹਾਂ ਕਿ ਇਹਦੇ ਵਿੱਚ ਕੀ ਨਿਕਲਦਾ ਜੋ।
ਵੇਖ ਵੇਖਣ ਤੋਂ ਨਹੀਂ ਪਤਾ ਲੱਗਦਾ ਪਿਆ ਵੀ ਕੀ ਹੋਇਆ ਵਾ, ਗੋਲੀ ਵੱਜੀ ਜਾਂ ਕੁਛ ਹੋਇਆ?
ਅਹ ਦੇਖੋ, ਇੱਕ ਜ਼ਖਮ ਉਹਦਾ ਇਸ ਸਾਈਡ ਤੇ ਹੈ, ਇੱਕ ਜ਼ਖਮ ਇਸ ਸਾਈਡ ਤੇ ਹੈ। ਇਹ ਸਭ ਦੀ ਜਿੰਨਾ ਜਿੰਨਾ ਮੈਂ ਸੋਚ ਸਕਦਾ, ਓਨਾ ਕੁ ਤੁਸੀਂ ਵੀ ਸੋਚ ਸਕਦੇ ਹੋ, ਲੇਕਿਨ ਅ, ਕਿਉਂਕਿ ਹਿਸਟਰੀ ਅਵੇਲੇਬਲ ਨਹੀਂ ਹੈ, ਨਾ ਕੋਈ ਪੁਲਿਸ ਵਾਲਾ ਕੁਝ ਦੱਸ ਰਿਹਾ ਸਾਨੂੰ ਜੇ, ਕਿਉਂਕਿ ਲੈ ਕੇ ਉਹਨਾਂ bsf ਵਾਲੇ ਆਏ ਆ। ਅਸੀਂ ਜਦ ਤੱਕ ਹਿਸਟਰੀ ਅਵੇਲੇਬਲ ਨਹੀਂ ਹੁੰਦੀ ਜਾਂ ਪੇਸ਼ੈਂਟ ਆਪ ਕੁਝ ਦੱਸੇ, ਤਦ ਤੱਕ ਤੇ ਅਸੀਂ ਜੋ ਸਾਨੂੰ ਫਾਈਂਡਿੰਗ ਨੇ ਸੀਟੀ ਸਕੈਨ ਕਰਾਵਾਂਗੇ, ਕੁਝ ਉਹਦੇ ਵਿੱਚੋਂ ਅਸੈਸਮੈਂਟ ਕਰਕੇ ਫਿਰ ਪਤਾ ਲੱਗੇਗਾ। ਪ੍ਰੈਜ਼ੈਂਟਲੀ ਸਾਡਾ ਏਮ ਹੈਗਾ ਮਰੀਜ਼ ਨੂੰ ਸਟੇਬਲ ਕਰਨ ਦਾ। ਪਹਿਲੇ ਸਟੇਬਲ ਹੋ ਜਾਏ, ਜਾਨ ਬਚਾ ਲਈਏ, ਫਿਰ ਉਸ ਤੋਂ ਬਾਅਦ ਡੈਫੀਨੇਟਿਵ ਟ੍ਰੀਟਮੈਂਟ ਵੱਲ ਜਾਵਾਂਗੇ।
ਰੈਫਰ ਕਿੱਧਰੋਂ ਹੋਇਆ ਵਾ?
ਇਹ ਕੇਸ ਅਸੀਂ ਸਰਜਰੀ ਚ ਹੋਏ ਆ, ਕੇਸ ਆਰਥੋ 'ਚ ਐਡਮਿਟ ਹੋਇਆ, ਕਿਉਂਕਿ ਉਹਨਾਂ ਦੀ ਬੋਨਸ ਦੇ ਵਿੱਚੋਂ ਕੁਝ ਇੰਜਰੀ ਸੀਗੀ, ਲੇਕਿਨ ਕਿਉਂਕਿ ਉਹਦੇ ਰੈਕਟਮ ਚੋਂ ਤੇ ਦੂਜੇ ਸਾਈਡ ਬਲੱਡ ਆ ਰਿਹਾ ਸੀ, ਇਸ ਕਰਕੇ ਉਹਨਾਂ ਨੇ ਸਾਨੂੰ ਕਾਲ ਕੀਤਾ। ਅਸੀਂ ਹੁਣ ਪੇਸ਼ੈਂਟ ਸਰਜਰੀ ਸ਼ਿਫਟ ਕਰ ਰਹੇ ਹਾਂ ਆਪਣੇ ਵੱਲੋਂ।
Thank you sir.